ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? ਹੋਪ ਸੋ ਸਾਰੇ ਵਧੀਆ ਹੋਵੋਗੇ। ਸੋ ਅੱਜ ਲੋਡ ਲੈ ਕੇ ਆਏ ਸੀ, ਸਾਰਾ ਮੈਸਡ ਅਪ ਹੋ ਗਿਆ ਸਿਸਟਮ। ਅੱਜ ਤੁਹਾਨੂੰ ਆਪਾਂ ਦਿਖਾਉਨੇ ਆ ਲਵ ਸਟਾਪ, ਲਵਜ਼ ਟਰੱਕ ਸਟਾਪ ਹੋ ਜਾਂਦਾ ਜਿਹੜਾ। ਆਪਾਂ ਕੰਟੀਨਿਊਸਲੀ ਡਰਾਈਵ ਕਰ ਰਹੇ ਸੀਗੇ ਤੇ ਆਪਣੀ ਬੁੱਕ ਬ੍ਰੇਕ ਭਾਲਦੀ ਆ। ਸੋ ਮੈਨੂੰ ਇਹ ਸੀ ਕਿ ਲਵ ਦੇ ਉੱਤੇ ਆਪਾਂ ਬ੍ਰੇਕ ਕੱਢ ਲੈਨੇ ਆ, ਨਾਲੇ ਕਾਫੀ ਕੂਫੀ ਪੀ ਲੈਨੇ ਆ। ਤੇ ਚਲੋ ਤੁਹਾਨੂੰ ਦਿਖਾਉਨੇ ਆ ਕੀ ਹਿਸਾਬ ਕਿਤਾਬ ਆ। ਆ ਲਵ ਦਾ ਟਰੱਕ ਸਟਾਪ ਆ। ਆ ਸਾਹਮਣੇ ਸਾਰਾ ਮਕੈਨਿਕ ਦਾ ਏਰੀਆ। ਇੱਥੇ ਜੇ ਕਿਸੇ ਨੇ ਆਇਲ ਚੇਂਜ ਕਰਾਉਣਾ, ਟਾਇਰ ਚੇਂਜ ਕਰਾਉਣੇ ਆ, ਉਹ ਕਰਾ ਸਕਦਾ। ਆ ਸਾਰੇ ਟਰੱਕ ਪਾਰਕਿੰਗਾਂ 'ਚ ਖੜੇ ਆ। ਮੇਰਾ ਇਰਾਦਾ ਆਪਾਂ ਆਹ ਪਾਰਕਿੰਗ ਦੇ ਵਿੱਚ ਲਾਈਏ, ਬਾਅਦ 'ਚ ਇੱਥੋਂ ਨਿਕਲਣਾ ਵੀ ਈਜ਼ੀ ਹੋ ਜਾਊਗਾ। ਆ ਹੁੰਦਾ ਬਈ ਇੱਥੇ ਹਿਸਾਬ ਕਿਤਾਬ ਸਾਰਾ। ਇੱਥੇ ਇਹ ਟਰੱਕ ਦਾ ਆਇਲ ਚੇਂਜ ਵਗੈਰਾ ਕਰਦੇ ਆ। ਸੋ ਆਹ ਆਪਣਾ ਟੰਬਲਰ ਆ ਬਾਈ, ਇਹਨੂੰ ਮੈਂ ਪਿਆਰ ਨਾਲ ਟੰਬਾ ਕਹਿ ਦਿੰਦਾ। ਇਹਦੇ ਵਿੱਚ ਆਪਾਂ ਕਾਫੀ ਲੈ ਸਕਦੇ ਆ। ਸੋ ਇਹਦੇ ਵਿੱਚ ਫ੍ਰੀ ਹੁੰਦਾ ਵਾ। ਹੁਣ ਅੰਦਰ ਜਾ ਕੇ ਆਪਾਂ ਸਿਰਫ ਕਾਫੀ ਬਣਾ ਕੇ ਇਹਦੇ ਵਿੱਚ ਪਾ ਲੈਣੀ, ਆਪਾਂ ਨੂੰ ਕੋਈ ਉਹਦਾ ਰੁਪਈਆ ਨਹੀਂ ਦੇਣਾ ਪੈਣਾ ਇੱਕ ਵੀ। ਸੋ ਇਹ ਚੀਜ਼ ਫਾਇਦੇਮੰਦ ਆ, ਇਸ ਲਈ ਮੇਰੇ ਖਿਆਲ ਦੇ ਵਿੱਚ ਸਾਰਿਆਂ ਕੋਲ ਹੀ ਹੁੰਦਾ ਵਾ। ਤੇ ਚਲੋ ਫਿਰ ਕਾਫੀ ਲੈ ਕੇ ਆਉਂਦੇ ਆ, ਨਾਲੇ ਮੂੰਹ ਹੱਥ ਧੋ ਕੇ ਫਿਰ ਅੱਗੇ ਵਾਟ ਕੱਢਦੇ ਜਿਹੜੀ ਕੱਢਣ ਵਾਲੀ ਆ। ਲਵ ਦੇ ਪੰਪ ਦੇ ਉੱਤੇ ਸ਼ਾਵਰ ਵੀ ਮਿਲ ਜਾਂਦੇ ਆ, ਤੇਲ ਤਾਂ ਮਿਲਦਾ ਹੀ ਮਿਲਦਾ, ਆਬਵੀਅਸ ਜੀ ਗੱਲ ਆ, ਡੀਜ਼ਲ ਡੈਫ ਸ਼ਾਵਰ। ਬਾਕੀ ਅੰਦਰ ਬਹੁਤ ਸੋਹਣੇ ਰੈਸਟੋਰੈਂਟ ਵੀ ਹੁੰਦੇ ਆ, ਡਿਪੈਂਡ ਕਰਦਾ, ਕਈਆਂ ਦੇ ਵਿੱਚ ਬਰਗਰ ਕਿੰਗ ਹੁੰਦਾ, ਮੈਕਡੀ ਹੁੰਦਾ ਵਾ, ਡੈਨੀ ਹੁੰਦਾ ਵਾ। ਉੱਥੋਂ ਆਪਦਾ ਖਾਣ ਪੀਣ ਵਾਲਾ ਸਮਾਨ ਲੈ ਲੈਂਦੇ ਬੰਦੇ ਲਵ ਦੇ ਪੁਆਇੰਟ ਯੂਜ਼ ਕਰਕੇ, ਜਿਹੜੇ ਲਵ ਤੋਂ ਤੇਲ ਪਵਾਉਂਦੇ ਆ। ਤੇ ਬਾਕੀ ਆ ਆਪਣਾ ਟਰੱਕ ਖੜਾ, ਪਾਰਕਿੰਗ ਥੋੜੀ ਟੇਢੀ ਲਾਈ ਆ, ਚਲੋ ਐਨੀਵੇਜ਼ ਕੁਛ ਨਹੀਂ ਹੁੰਦਾ। ਉਹ ਹੋਵੇ ਅੱਗੇ ਝੋਟਾ ਖੜਾ ਇੱਕ ਬੰਦੇ ਦਾ, ਪੀਟਰ ਆ, ਉਹ ਫਲੈਟ ਬੈੱਡ ਵਾਲਾ ਬਾਈ ਆ ਇਹ।
ਆਹ ਤਾਂ ਕੋਈ ਨਵੇਂ ਟਰੱਕ ਲੈ ਕੇ ਜਾ ਰਿਹਾ ਬਾਈ। ਸੋ ਜਿਹੜਾ ਪਹਿਲਾ ਟਰੱਕ ਆ, ਉਹਦੇ ਉੱਤੇ ਦੂਜਾ ਟਰੱਕ ਆ ਜਿਹੜਾ ਆਹ ਵਾਲਾ ਟੰਗਿਆ ਹੋਇਆ ਵਾ, ਫਿਰ ਤੀਜਾ ਟੰਗਿਆ ਹੋਇਆ। ਥੱਲੇ ਗਾਡਰ ਜੇ ਲਾ ਕੇ ਆਹ ਪਿਕਅਪ ਟਰੱਕ ਆ, ਇਹਦੇ ਪਿੱਛੇ ਇਹਨੇ ਟ੍ਰੇਲਰ ਪਾਇਆ, ਆਪਦੀ ਰੋਜੀ ਰੋਟੀ ਇਹਦੇ ਨਾਲ ਚਲਾਈ ਜਾਂਦਾ। ਇਹਨੇ ਪਿਕਅਪ ਟਰੱਕ ਦੇ ਮਗਰ ਆਪਦਾ ਹਿਸਾਬ ਕਿਤਾਬ ਜਿਹਾ ਰੱਖ ਕੇ ਤੇ ਆ ਇੱਧਰਲੇ ਪਾਸੇ ਟੈਂਕਰ ਖੜਾ। ਕੱਪ ਧੋ ਲਿਆ ਹੁਣ ਤੇ ਇਹ ਤੋਂ ਚੱਕਦੇ ਹਾਂ ਆਪਾਂ ਕੌਫੀ। ਆਹ ਕਿਹੜੀ ਬਲੈਕ ਕੌਫੀ ਆਪਾਂ ਚੱਕਦੇ, ਕੋਲੰਬੀਅਨ ਬੈਲੈਂਸਡ। ਇਹਨੂੰ ਭਰ ਕੇ ਤੇ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਹਿਸਾਬ ਕਿਤਾਬ ਜਿਹਾ, ਫਰੈਂਚ ਵਨੀਲਾ ਪਾਵਾਂਗੇ ਮੇਰੇ ਖਿਆਲ ਦੇ ਵਿੱਚ। ਇੱਥੇ ਦੇਖਦੇ ਹਾਂ ਕਿਹੜੀ ਪਈ ਹੋਊਗੀ। ਢੱਕਣ ਜਿਹਾ ਚੱਕ ਲਈਏ, ਇਹ 'ਚ ਬਾਅਦ 'ਚ ਹੀ ਚੱਕਾਂਗੇ। ਆਪਾਂ ਨੂੰ ਕੌਫੀ ਲਈ ਜੁਗਾੜਮੈਂਟ ਮਿਲ ਗਿਆ। ਆਪਾਂ ਨੀਲੀਆਂ ਜਿਹੀਆਂ ਡੱਬੀਆਂ ਪਾਉਂਦੇ ਹੁੰਦੇ ਇਹਨੂੰ, ਫਰੈਂਚ ਵਨੀਲਾ ਵਾਲਾ ਕਹਿ ਦਿੰਦੇ ਹਿਸਾਬ ਕਿਤਾਬ ਜਿਹਾ। ਇਹ ਮੈਨੂੰ ਵਧੀਆ ਲੱਗਦਾ। ਚਾਰ ਇਹ ਪਾ ਲੈਂਦੇ ਹਾਂ ਅਤੇ ਉੱਤੋਂ ਆਹ ਚੱਕ ਲੈਂਦੇ ਸਟਰ ਸਟਿੱਕ ਜੀ, ਅਤੇ ਇੱਕ ਆਪਾਂ ਪਾ ਲੈਂਦੇ ਹਾਂ ਖੰਡ ਦੀ ਪੁੜੀ। ਇੱਥੋਂ ਰਹਿ ਗਈ ਥੋੜ੍ਹੀ ਫਰੈਂਚ ਵਨੀਲਾ, ਇੱਥੋਂ ਪਾ ਲੈਂਦੇ ਹਾਂ। ਮਿੱਠਾ ਥੋੜ੍ਹਾ ਜਿਹਾ ਘੱਟ ਲੱਗਦਾ ਮੈਨੂੰ, ਨਾਲੇ ਥੋੜ੍ਹੀ ਠੰਡੀ ਹੋ ਜੂ। ਬਲੈਕ ਕੌਫੀ ਗਰਮ ਬੜੀ ਸੀ।
ਸਾਰਿਆਂ ਨਾਲੋਂ ਜ਼ਿਆਦਾ ਇੰਟਰਸਟਿੰਗ ਚੀਜ਼ ਮੈਨੂੰ ਲਵ ਸਟਾਪ ਤੇ ਇਹ ਲੱਗਦੀ ਆ, ਇੱਥੇ ਜਿਹੜੀਆਂ ਕਾਰਾਂ ਪਈਆਂ ਹੁੰਦੀਆਂ, ਉਹ ਚੈੱਕ ਕਰੋ, Rubicon.
I gotta put a hundred bucks in no matter.
Alright, no worries, man. Take your time, bro. Check ਕਰੋ ਮਾੜਾ ਜਿਹਾ, ਕੈਨਵਰਥ ਝੋਟਾ, ਇਹਦੀ ਗ੍ਰਿਲ ਖਤਮ ਆ। ਆਹ ਚੈੱਕ ਕਰੋ ਕੈਨਵਰਥ ਸ਼ੈਲਬੀ G T ਪੰਜ ਸੌ, ਮੈਕਲੈਰਨ। ਚੈੱਕ ਕਰੋ ਮਾੜਾ ਜਿਹਾ ਗੱਡੀਆਂ ਹੈ। ਆਹ ਵਾਲੀਆਂ ਕਾਰਾਂ ਵਾ ਜਿਹੜੀਆਂ ਚੌਵੀ ਸੌ ਨੜਿੰਨਵੇਂ ਦੀਆਂ ਸਾਰੀਆਂ, ਇਨਕਲੂਡਿੰਗ ਰੂਬੀਕੌਨ। ਉਨੱਤੀ ਨੜਿੰਨਵੇਂ ਦੇ ਆਹ ਟਰੱਕ ਆ ਤਿੰਨੇ, ਤੇ ਹੋਰ ਵੀ ਟਰੱਕ ਪਏ ਹੁੰਦੇ ਪਰ ਉਹ ਸੋਲਡ ਆਊਟ ਹੋ ਗਏ। ਸੋ ਡਰਿੰਕਾਂ ਦੇ ਵਿੱਚ ਇਹਨਾਂ ਕੋਲ ਜਿਵੇਂ ਹੁੰਦੀ ਐਨਰਜੀ ਡਰਿੰਕ ਹੋ ਗਈ, ਸੋਡਾ ਹੋ ਗਿਆ, ਪਾਣੀ ਹੋ ਗਿਆ, ਡਾਇਰੀ ਪ੍ਰੋਡਕਟਸ ਹੋ ਗਏ। ਸੋ ਉਹਨਾਂ ਕੋਲ ਸਾਰਾ ਪ੍ਰੋਡਕਟ ਹੁੰਦਾ ਵਾ ਡਰਿੰਕਾਂ ਦੇ ਵਿੱਚ। ਤੇ ਜਿਹੜਾ ਵੈਸੇ ਫੂਡ ਪੈਕਡ ਹੁੰਦਾ ਵਾ, ਉਹ ਸਾਹਮਣੇ ਪਿਆ। ਜਿਨ੍ਹਾਂ ਨੇ ਕੱਪੜੇ ਕੁੱਪੜੇ ਲੈਣੇ ਹੁਣ, ਜਿਵੇਂ ਕਈ ਡਰਾਈਵਰ ਆ ਜਿਨ੍ਹਾਂ ਦੇ ਘਰ ਹੈ ਹੀ ਨਹੀਂ, ਉਹ ਸਿੱਧਾ ਆਪਣਾ ਬਾਹਰ ਹੀ ਰਹਿੰਦੇ ਆ, ਉਹਨਾਂ ਲਈ ਉਹ ਬੈਸਟ ਆ। ਟੋਪੀਆਂ ਦੇ ਬਹੁਤ ਸ਼ੌਕੀਨ ਆ, ਜੋ ਸਪੋਜ਼ ਕੋਈ ਬੰਦਾ ਕੋਈ ਨਿਊਯਾਰਕ ਆਇਆ, ਨਿਊਯਾਰਕ ਦੀ ਟੋਪੀ ਲੈ ਗਿਆ, ਜਾਂ ਕੁਛ ਵੀ ਆ, ਰੈਮ ਦਾ ਕੋਈ ਰੈਮ ਦਾ ਫੈਨ ਆ, ਰੈਮ ਦੀ ਟੋਪੀ ਲੈ ਗਿਆ। ਇੱਦਾਂ ਸਿਸਟਮ ਚੇਨਸ ਵਗੈਰਾ ਪਈਆਂ ਵਾ, ਕੀ ਰਿੰਗ ਪਏ ਆ, ਬਾਕੀ ਆ ਸੇਫਟੀ ਵੈਸਟ, ਸਾਰਾ ਪ੍ਰਬੰਧ ਮਤਲਬ ਕਿ ਹੈਗਾ ਵਾ। ਸੋ ਆਲ ਇਨ ਵਨ। ਖਾਣ ਪੀਣ ਨੂੰ ਸਨੈਕ, ਜਿਨ੍ਹਾਂ ਦੇ ਨਾਲ ਬੱਚੇ ਆਉਂਦੇ ਆ ਜਾਂ ਜਿਹੜੇ ਖੁਦ ਜਿਨ੍ਹਾਂ ਨੂੰ ਬੱਚਿਆਂ ਵਾਲੇ ਸ਼ੌਂਕ ਆ ਸਨੈਕਸ ਵਗੈਰਾ ਖਾਣ ਦੇ। ਬਾਅਦ ਚ ਹੱਥ ਸਾਰਾ ਇੰਜਨ ਆਇਲ ਵਗੈਰਾ ਆ, ਸਾਰੀਆਂ ਡਰਿੰਕਾਂ ਪਈਆਂ ਹੋਈਆਂ। ਫਾਰਮੇਸੀ ਦਾ ਸਮਾਨ ਵੀ ਆ, ਜੇ ਕਿਸੇ ਨੂੰ ਪੇਟ ਦਰਦ ਜਾਂ ਕੁਛ ਵੀ ਆ, ਸਿਰ ਦਰਦ ਕੁਛ ਵੀ ਸੀਨ ਆ, ਫਾਰਮੇਸੀ ਦਾ ਸਮਾਨ ਵੀ ਆ। ਜੇ ਕੋਈ ਲੋਟਰੀਆਂ ਪਾਉਣ ਦਾ ਸ਼ੌਕੀਨ ਆ, ਉਹਦੇ ਲਈ ਲੋਟਰੀ ਵਾਲੀ ਮਸ਼ੀਨ ਵੀ ਪਈ ਹੈ। ਆ ਛੱਲੇ ਵਗੈਰਾ ਪਏ ਆ। ਆ ਸਾਰਾ ਪਿਸਤੌਲਾਂ ਨਾਲ ਭਰਿਆ ਹੋਇਆ, ਆਹ ਰਫਲਾਂ ਨਾਲ ਭਰਿਆ ਹੋਇਆ। ਆਹ ਚਾਕੂ ਆ, ਥੱਲੇ ਬੰਬ ਦੇ ਰੌਂਦ ਆ। ਅਸਲਾ ਪੂਰਾ ਇਕੱਠਾ ਕਰਕੇ ਰੱਖਿਆ ਲਵ ਸਟਾਪ ਵਾਲਿਆਂ ਨੇ, ਉੱਪਰ ਵੀ ਰੌਂਦ ਰੱਖੇ ਆ। ਕਿੰਨੇ ਸਲਾਦ ਖਾਣਾ ਵਾ, ਵਾਟਰ ਮੈਲਨ, ਇਹਨੂੰ ਮੈਂ ਵਾਟਰ ਲੈਮਨ ਕਹਿ ਦਿੰਦਾ, ਵਾਟਰ ਮੈਲਨ ਡੱਬੇ ਦੇ ਵਿੱਚ ਪੈਕ ਰੈਪ ਆ ਹੈਗਾ ਵਾ ਆਪਣਾ chocolate layered cake, rainbow layered cake. ਆ ਸਭ ਦਾ ਰੋਟੀ ਜੀ। ਸੋ ਆਪਾਂ ਚਾਹ ਚੂਹ ਪੀ ਲਈ ਆ ਬਾਈ, ਮੂੰਹ ਹੱਥ ਵੀ ਧੋ ਲਿਆ। ਹੁਣ ਆਪਾਂ ਨਿਕਲਦੇ ਆ। ਮੇਰੇ ਖਿਆਲ 'ਚ ਆਪਣੀ ਤੀਹ ਮਿੰਟ ਦੀ ਬ੍ਰੇਕ ਵੀ ਕਵਰ ਹੋ ਗਈ ਉਹਦੇ ਵਿੱਚ, ਕਿਉਂਕਿ ਆਪਾਂ ਬ੍ਰੇਕ ਲੈ ਵੀ ਲਈ। ਤੇ ਹੁਣ ਇਦੋਂ ਬਾਅਦ 'ਚ ਆਪਾਂ ਪਹੁੰਚਾਂਗੇ ਡਿਲੀਵਰੀ ਤੇ, ਤੇ ਡਿਲੀਵਰੀ ਤੇ ਪਹੁੰਚ ਕੇ ਤੇ ਉੱਥੇ ਕਰਕੇ ਡਿਲੀਵਰੀ, ਉੱਥੋਂ ਥੋੜੀ ਜਿਹੀ ਵਾਟ ਤੇ ਮੈਂ ਇੱਕ ਜਿਮ ਲੱਭੀ ਆ, ਜਿਮ ਲਾਵਾਂਗੇ, ਕਿਉਂਕਿ ਮੈਨੂੰ ਲੱਗਦਾ ਲੋਡ ਤਾਂ ਮਿਲਣਾ ਨਹੀਂ, ਕਿਉਂਕਿ ਆਪਣੀ ਡਿਲੀਵਰੀ ਬਹੁਤ ਲੇਟ ਹੋਣੀ ਆ। ਸੋ ਲੋਡ ਮਿਲਣਾ ਨਹੀਂ ਆਪਾਂ ਨੂੰ ਤੇ ਆਪਣੀ ਸਲੀਪ ਪੈ ਜਾਣੀ ਆ। ਤੇ ਆਪਾਂ ਫਿਰ ਉੱਥੇ ਡਿਲੀਵਰੀ ਕਰਕੇ ਉੱਥੋਂ ਦਸ ਪੰਦਰਾਂ ਮਿੰਟ ਤੇ ਜਿਮ ਜਿਮ ਜਾ ਕੇ ਜਿਮ ਲਾਵਾਂਗੇ, ਸ਼ਾਵਰ ਲਾਵਾਂਗੇ, ਸ਼ਾਵਰ ਲੈ ਕੇ ਰੋਟੀ ਪਾਣੀ ਖਾ ਕੇ ਸੌਂ ਜਾਂਗੇ। ਮਿਲਦੇ ਆ ਫਿਰ ਆਪਾਂ ਅੱਗੇ। ਆਹ ਪੀਟਰ ਦੀ ਗੱਲ ਕਰਦਾ ਸੀ ਮੈਂ, ਚੈੱਕ ਕਰੋ ਮਾੜਾ ਜਿਹਾ, ਝੋਟੇ ਦਾ ਖੜਾਵਾ ਹੀ ਖਤਰਨਾਕ ਆ। ਸੋ ਟਰੱਕ ਬਹੁਤ ਖੜੇ ਆ, ਪਰ ਜਿਹੜਾ ਪੀਟਰ ਆ, ਪੀਟਰ ਦਾ ਖੜਾਵਾ ਵੱਖਰਾ। ਇਹ ਗੱਲ ਨੂੰ ਸਾਰੇ ਬੰਦੇ ਐਗਰੀ ਕਰਨਗੇ। ਪੀਟਰ ਦਾ ਲੋਡ ਵੀ ਵੱਖਰਾ, ਪੀਟਰ ਦਾ ਖੜਾਵਾ ਵੀ ਵੱਖਰਾ, ਪੀਟਰ ਹੈ ਹੀ ਵੱਖਰਾ। ਚੀਜ਼ ਆਪਾਂ ਵੈਸੇ ਚੈੱਕ ਕਰਨੀ ਹੁੰਦੀ ਆ ਜਦੋਂ ਵੀ ਆਪਾਂ ਟਰੱਕ ਸਟਾਪ ਤੇ ਰੁਕਦੇ ਆ, ਸਲੀਪ ਪਾ ਕੇ ਹਟਦੇ ਆ ਜਾਂ ਕੁਝ ਵੀ ਆ, ਕਿਉਂਕਿ ਕਈ ਬੰਦੇ ਕਈ ਬੰਦੇ ਸ਼ਰਾਰਤੀ ਹੁੰਦੇ ਆ। ਸੋ ਇਨ ਕੇਸ ਜੇ ਕੋਈ ਬੰਦਾ ਸ਼ਰਾਰਤੀ ਹੋਵੇ, ਉਹ ਵਾਲੀ ਪਿੰਨ ਖਿੱਚ ਦੇਵੇ, ਜਦੋਂ ਇਹ ਖਿੱਚੀ ਗਈ ਤੇ ਟ੍ਰੇਲਰ ਦਾ ਜਿਹੜਾ ਹੈਗਾ ਵਾ ਟਰੇਲਰ ਨਾਲ ਕੋਈ ਲੈਣ ਦੇਣ ਨਹੀਂ ਰਹਿਣਾ। ਤੇ ਜੇ ਆਪਾਂ ਉਹ ਪਿੰਨ ਖਿੱਚੀ ਹੋਈ ਆ ਤੇ ਆਪਾਂ ਟ੍ਰੇਲਰ ਟਰੱਕ ਅੱਗੇ ਕਰ ਲਿਆ, ਟ੍ਰੇਲਰ ਇੱਥੇ ਹੀ ਰਹਿ ਜਾਣਾ ਵਾ ਤੇ ਜਿਹੜਾ ਟਰੱਕ ਆ ਉਹ ਗਾਂਹ ਲੰਘ ਜਾਣਾ, ਆਪਾਂ ਨੂੰ ਪਤਾ ਨਹੀਂ ਲੱਗਣਾ। ਤੇ ਜਿਹੜੀਆਂ ਆਹ ਤਾਰਾਂ ਵਾ ਇਹ ਵੀ ਪੱਟੀਆਂ ਜਾਣੀਆਂ ਤੇ ਟ੍ਰੇਲਰ ਵੀ ਥੱਲੇ ਡਿੱਗ ਪੈਣਾ। ਹੁਣ ਆਪਣੇ ਟ੍ਰੇਲਰ ਦੇ ਵਿੱਚ ਨੀਅਰ ਅਬਾਊਟ ਭਾਰ ਹੈਗਾ ਵਾ ਉੱਨੀ ਹਜ਼ਾਰ ਕਿਲੋ। ਸੋ ਉੱਨੀ ਹਜ਼ਾਰ ਕਿਲੋ ਦੇ ਹਿਸਾਬ ਨਾਲ ਜੇ ਟ੍ਰੇਲਰ ਥੱਲੇ ਡਿੱਗਦਾ, ਟ੍ਰੇਲਰ ਆਪਣੇ ਤੋਂ ਲੈਂਡਿੰਗ ਗੇਅਰਾਂ ਥਰੂ ਚੱਕਿਆ ਨਹੀਂ ਜਾਣਾ। ਸੋ ਆਪਾਂ ਨੂੰ ਉਹਦੇ ਲਈ ਫਿਰ ਕੋਈ ਹੈਲਪ ਮੰਗਣੀ ਪੈਣੀ ਆ ਟੋ ਟਰੱਕ ਵਗੈਰਾ ਤੋਂ। ਬੁਰਸ਼ ਬੁਰਸ਼ ਕਰ ਲਿਆ ਵਾ, ਮੂੰਹ ਹੱਥ ਧੋ ਲਿਆ, ਬੈਗ ਨੂੰ ਰੱਖਦੇ ਅੰਦਰ ਤੇ ਇੱਕ ਚਿਕਨ ਰੈਪ ਕੱਢਦੇ ਆ, ਚਿਕਨ ਰੈਪ ਖਾਂਦੇ ਆ, ਨਾਲ ਪ੍ਰੋਟੀਨ ਪੀਂਦੇ ਆ, ਜਿਹਦੇ ਨਾਲ ਕਿ ਆਪਾਂ ਜਦੋਂ ਤੱਕ ਡਿਲੀਵਰੀ ਤੇ ਪਹੁੰਚਾਂਗੇ ਆਪਾਂ ਨੂੰ ਥੋੜਾ ਜਿਹਾ ਆਸਰਾ ਜਿਹਾ ਹੋ ਜਾਊਗਾ। ਫਿਰ ਉਸ ਤੋਂ ਬਾਅਦ ਚ ਆਪਾਂ ਜਿਮ ਲਾਉਣ ਲਈ ਪ੍ਰਿਪੇਅਰ ਹੋਵਾਂਗੇ ਇੱਕ ਹਿਸਾਬ ਨਾਲ, ਖਾਧਾ ਵੀ ਹੋਊਗਾ ਤੇ ਪੀਤਾ ਵੀ ਹੋਊਗਾ। ਸੋ ਟਰੱਕ ਚਲਾਉਣ ਵਾਲੇ ਜਿੰਨੇ ਵੀਰ ਭਰਾ, ਸਿਹਤ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਜੇ ਤੁਹਾਡੀ ਸਿਹਤ ਖਰਾਬ ਹੋ ਗਈ, ਆਪਾਂ ਬਿਮਾਰ ਹੋ ਜਾਂਦੇ ਆ, ਆਪਣਾ ਲਾਸ ਗੇੜੇ ਦਾ ਬਹੁਤ ਹੁੰਦਾ, ਗੇੜੇ ਦਾ ਲਾਸ। ਦੂਜੀ ਚੀਜ਼ ਇਹ ਕਿ ਆਪਾਂ ਜਦੋਂ ਬਿਮਾਰ ਹੋ ਗਏ, ਆਪਣੀ ਸਿਹਤ ਇੰਨੀ ਕੁ ਡਾਊਨ ਵੱਜ ਜਾਂਦੀ ਆ ਕਿ ਆਪਣਾ ਬਾਅਦ ਚ ਕੰਮ ਕਰਨ ਨੂੰ ਜੀ ਨਹੀਂ ਕਰਦਾ। ਸੋ ਆਪਦੀ ਸਿਹਤ ਦਾ ਪੂਰਾ ਧਿਆਨ ਰੱਖਣਾ, ਜਦੋਂ ਵੀ ਟਾਈਮ ਲੱਗਦਾ ਜਿਮ ਜੁਮ ਜਾਇਆ ਕਰੋ, ਦੱਬ ਕੇ ਜਿਮ ਲਾਓ, ਦੱਬ ਕੇ ਖਾਓ ਪੀਓ ਤੇ ਨਜ਼ਾਰੇ ਲਓ। ਛੋਟੀ ਜਿਹੀ ਜ਼ਿੰਦਗੀ ਆ, ਨਜ਼ਾਰੇ ਲਓ, ਕਿਸੇ ਬੰਦੇ ਦੀ ਕੋਈ ਪਰਵਾਹ ਕਰਨ ਦੀ ਲੋੜ ਨਹੀਂ, ਜਿਹਨੇ ਜੋ ਕਹਿਣਾ ਕਹੀ ਜਾਵੇ, ਤੁਹਾਡੀ ਜ਼ਿੰਦਗੀ ਆ, ਤੁਸੀਂ ਆਪਦੇ ਤਰੀਕੇ ਨਾਲ ਜਿਓ। ਆਪਦੀ ਜ਼ਿੰਦਗੀ ਆਪਦੀ ਮਰਜ਼ੀ ਨਾਲ ਜਿਓਗੇ ਤੇ ਓਕੇ ਆ, ਪਰ ਜੇ ਕਿਸੇ ਦੀ ਮਰਜ਼ੀ ਨਾਲ ਜਿਓਗੇ ਫਿਰ ਓਕੇ ਨਹੀਂ ਹੈਗਾ, ਕਿਉਂਕਿ ਕਿਸੇ ਨੇ ਤੁਹਾਡੇ ਟੇਬਲ ਦੇ ਉੱਤੇ ਰੋਟੀ ਨਹੀਂ ਰੱਖਣੀ। ਰੋਟੀ ਤੁਸੀਂ ਆਪ ਹੀ ਕਮਾਉਣੀ ਆ ਤੇ ਆਪ ਹੀ ਖਾਣੀ ਆ, ਨਾ ਕਿਸੇ ਨੇ ਕਮਾਉਣੀ ਆ, ਨਾ ਕਿਸੇ ਨੇ ਤੁਹਾਡੇ ਟੇਬਲ ਦੇ ਉੱਤੇ ਰੱਖਣੀ ਆ। ਜੇ ਸਾਰਾ ਕੁਝ ਕਰਨਾ ਕਰਾਉਣਾ ਆਪ ਆ, ਫਿਰ ਆਪਾਂ ਕਾਹਤੋਂ ਕਿਸੇ ਬੰਦੇ ਬਾਰੇ ਸੋਚਣਾ ਕਿ ਜਿਵੇਂ ਐਂ ਕਰ ਲਿਆ ਤੇ ਉਹ ਬੰਦਾ ਐਂ ਨਾ ਕਹਿ ਦੇਵੇ, ਜਿਵੇਂ ਐਂ ਕਰ ਲਿਆ ਤੇ ਉਹ ਬੰਦਾ ਐਂ ਨਾ ਕਹਿ ਦੇਵੇ। ਕਿਸੇ ਬਾਰੇ ਨਹੀਂ ਸੋਚਣਾ, ਆਪਣੇ ਬਾਰੇ ਤੇ ਆਪਦੀ ਫੈਮਿਲੀ ਬਾਰੇ, that's it. ਕਿਸੇ ਦਾ ਮਾੜਾ ਨਾ ਕਰੋ ਤੇ ਆਪਦਾ ਮਾੜਾ ਵੀ ਨਹੀਂ ਹੋਊਗਾ। ਲਓ ਜੀ, ਸੀਟ ਤੇ ਪਧਾਰ ਗਏ ਆ ਆਪਾਂ, ਹੁਣ ਆਪਾਂ ਨਿਕਲਦੇ ਆ ਇੱਥੋਂ। ਚਲੋ ਤੁਸੀਂ ਵੀ ਨਾਲ ਨਾਲ ਮੇਰੇ ਕਰੋ ਸਫ਼ਰ ਤੈਅ। ਹੁਣ ਆਪਾਂ ਰੁਕਾਂਗੇ ਠੀਕ ਸਾਢੇ ਪੰਜ ਘੰਟਿਆਂ ਬਾਅਦ, ਉਦੋਂ ਪਹਿਲਾਂ ਆਪਾਂ ਰੁਕਣ ਦਾ ਨਾਂ ਨਹੀਂ ਲੈਣਾ। ਲਾਈਟ ਬੰਦ ਕਰ ਦਈਏ ਤੇ ਏਸੀ ਚਲਾ ਦਈਏ।
ਸੋ ਆਹ ਸੀ ਆਪਣਾ ਛੋਟਾ ਜਿਹਾ ਟੂਰ ਲਵ ਟਰੱਕ ਸਟਾਪ ਦਾ, ਕਿਉਂਕਿ ਜਦੋਂ ਮੈਂ ਯੂ ਐਸ ਨੂੰ ਨਹੀਂ ਚੱਲਦਾ ਸੀ, ਮੈਂ ਬਹੁਤ ਕਿਊਰੀਅਸ ਹੁੰਦਾ ਸੀਗਾ ਕਿ ਲਵ ਸਟਾਪ ਕਿੱਦਾਂ ਦਾ, ਦੇਖੀਏ ਤਾਂ ਸਹੀ। ਸੋ ਆਹ ਸੀਗਾ ਆਪਣਾ ਲਵ ਸਟਾਪ। ਹੁਣ ਅੱਗੇ ਆਪਾਂ ਡਿਲੀਵਰੀ ਤੇ ਚੱਲਾਂਗੇ। ਡਿਲੀਵਰੀ ਵਾਲੀ ਲੋਕੇਸ਼ਨ ਤੇ ਆਪਾਂ ਪਹਿਲਾਂ ਗਏ ਹੋਏ ਆ, ਤੇ ਸੋ ਆਪਾਂ ਉਹ ਉਹਦੇ ਬਾਰੇ ਆਪਾਂ ਨੂੰ ਪਤਾ ਵਾ ਕੀ ਹਿਸਾਬ ਕਿਤਾਬ ਆ। ਡਿਲੀਵਰੀ ਤੇ ਜਾ ਕੇ ਕਰਕੇ ਡਿਲੀਵਰ, ਫਿਰ ਆਪਾਂ ਨੂੰ ਮਿਲਣਾ ਮੁਲਣਾ ਕੁਛ ਹੈ ਨਹੀਂਗਾ, ਕਿਉਂਕਿ ਸ਼ਾਮ ਹੋ ਜਾਣੀ ਹੈ। ਗੱਲ ਜਾਊਗੀ ਕੱਲ ਤੇ, ਕੱਲ ਨੂੰ ਹੋਊਗੀ ਪਿਕਅਪ, ਫਿਰ ਉਹ ਪਿਕਅਪ ਕਰਕੇ ਆਪਾਂ ਵਾਪਸ ਜਾਵਾਂਗੇ ਪਿੰਡ ਨੂੰ। ਇੱਕ ਵੱਜ ਕੇ ਸੱਤ ਮਿੰਟ ਹੋਏ ਆ ਤੇ ਦੁਪਹਿਰਾ ਲੱਗਾ ਪੂਰਾ ਐਨ, ਧੁੱਪ ਪੂਰੀ ਸੇਕ ਵਾਲੀ ਆ, ਪਰ ਉਵੇਂ ਵਿਊ ਘੈਂਟ ਆ। ਤੇ ਆਪਾਂ ਆਪਾਂ ਰੁਕਣਾ ਵਾ ਟੀਏ ਦੇ ਪੰਪ ਤੇ, ਥੋੜਾ ਫਿਊਲ ਅਪ ਕਰਾਉਣਾ। ਸੱਤ ਮਿੰਟਾਂ ਨੂੰ ਆਪਾਂ ਨੂੰ ਟੀਏ ਦਾ ਪੰਪ ਆਉਂਦਾ ਵਾ, ਤੇ ਫਿਰ ਆਪਾਂ ਫਿਊਲ ਅਪ ਕਰਾ ਕੇ ਫਿਰ ਅੱਗੇ ਨਿਕਲਾਂਗੇ। ਤੇਲ ਆਪਣੇ ਕੋਲ ਅੱਧਾ ਟੈਂਕ ਸੀਗਾ ਤੇ ਆਪਣੀ ਵਾਟ ਅੱਗੇ ਪਈ ਆ, ਸੋ ਉਹਦੇ ਨਾਲ ਆਪਣਾ ਕੀ ਆ ਕਿ ਇੱਕ ਕੁਆਟਰ ਹੀ ਰਹਿ ਜਾਣਾ ਸੀ, ਮਤਲਬ ਇੱਕ ਟੱਕ ਹੀ ਰਹਿ ਜਾਣਾ ਸੀ ਤੇਲ ਦਾ। ਇੱਕ ਟੱਕ ਜਦੋਂ ਰਹਿ ਜਾਂਦਾ ਉਦੋਂ ਕੰਮ ਥੋੜਾ ਰਿਸਕੀ ਹੋ ਜਾਂਦਾ, ਨੇੜੇ ਤੇੜੇ ਕੋਈ ਪੰਪ ਨਾ ਲੱਭੇ ਫਿਰ ਔਖਾ ਹੋ ਜਾਂਦਾ ਸਿਸਟਮ, ਕਿਉਂਕਿ ਤੇਲ ਤੋਂ ਬਿਨਾਂ ਤਾਂ ਇਹਨੇ ਚੱਲਣਾ ਨਹੀਂ। ਸੋ ਮੈਂ ਸੇਫ ਸਾਈਡ ਲੈ ਕੇ ਚੱਲ ਰਿਹਾ, ਮੈਨੂੰ ਇਹ ਆ ਕਿ ਥੋੜਾ ਜਿਹਾ ਤੇਲ ਪਵਾ ਲਈਏ, ਥੋੜਾ ਕੀ ਫੁੱਲ ਹੀ ਕਰਾਵਾਂਗੇ ਹੁਣ, ਟੈਂਕ ਟੈਂਕ ਫੁੱਲ ਕਰਾ ਕੇ ਦੋਵੇਂ ਫਿਰ ਆਪਾਂ ਇੱਥੋਂ ਨਿਕਲਦੇ ਹਾਂ। ਲਓ ਵੀ ਮਿੱਤਰੋ, ਪੰਪ ਤੇ ਪਹੁੰਚ ਗਏ, ਹੁਣ ਤੇਲ ਤੂਲ ਪਾਉਂਦੇ ਆ, ਤੇਲ ਪਵਾ ਕੇ ਤੇ ਨਿਕਲਦੇ ਆ। ਮੂੰਹ ਹੱਥ ਆਪਣਾ ਧੋਤਾ ਸੀ, ਹੁਣ ਵਾਰ-ਵਾਰ ਮੂੰਹ ਹੱਥ ਨਹੀਂ ਧੋਈ ਜਾਣਾ। ਸੋ ਬੁੱਕ ਨੂੰ ਪਾਉਂਦੇ ਆ ਫਿਊਲਿੰਗ ਦੇ ਵਿੱਚ, ਨਿਊਟਰਲ, ਬ੍ਰੇਕ ਖਿੱਚੀ ਤੇ ਸੀਟ ਥੱਲੇ ਕੀਤੀ, ਪਿੱਛੇ ਕੀਤੀ, ਆਲ ਗੁੱਡ ਟੂ ਗੋ। ਹਾਂਜੀ ਮਿੱਤਰੋ, ਆਪਾਂ ਲੋਕੇਸ਼ਨ ਤੇ ਪਹੁੰਚ ਚੁੱਕੇ ਆ। ਟਾਈਮ ਹੋ ਗਿਆ ਵਾ ਪੰਜ ਵੱਜ ਕੇ ਤੇ ਪੰਤਾਲੀ ਮਿੰਟ, ਤੇ ਆਪਾਂ ਹੋਰ ਦੋ ਮਿੰਟਾਂ ਨੂੰ ਲੋਕੇਸ਼ਨ ਤੇ ਪਹੁੰਚ ਜਾਣਾ। ਤੇ ਆਪਣੀ ਅਪਾਇੰਟਮੈਂਟ ਹੈਗੀ ਸੀ ਦਸ ਵਜੇ ਦੀ ਸਵੇਰ ਦੀ, ਪਰ ਕੱਲ ਜਦੋਂ ਮੈਂ ਟ੍ਰੇਲਰ ਚੱਕਣ ਗਿਆ ਉੱਥੇ ਮੈਨੂੰ ਟਾਈਮ ਲੱਗ ਗਿਆ, ਕਿਉਂਕਿ ਉਹਨਾਂ ਦੀ ਫੈਸਿਲਿਟੀ ਬੰਦ ਸੀਗੀ ਥੈਂਕਸਗਿਵਿੰਗ ਡੇ ਕਰਕੇ, ਤੇ ਫਿਰ ਉੱਥੇ ਟਾਈਮ ਲੱਗਣ ਕਰਕੇ ਜਿਹੜਾ ਮੇਰਾ ਟਾਈਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਸੋ ਮੈਨੂੰ ਉੱਥੇ ਸਲੀਪ ਪਾਉਣੀ ਪਈ, ਸਲੀਪ ਪਾ ਕੇ ਫਿਰ ਮੈਂ ਉੱਥੋਂ ਨਿਕਲਿਆ। ਬਾਈ ਨੂੰ ਜਗ੍ਹਾ ਦੇ ਦਈਏ। ਫਿਰ ਉੱਥੋਂ ਆਪਾਂ ਸਲੀਪ ਪਾ ਕੇ ਤੁਰੇ ਆ ਸਵੇਰ ਸੱਤ ਵਜੇ, ਤੇ ਆਪਾਂ ਹੁਣ ਪੰਜ ਵੱਜ ਕੇ ਪੰਤਾਲੀ ਮਿੰਟ ਹੋਏ ਆ। ਰਾਹ ਦੇ ਵਿੱਚ ਆਪਾਂ ਅੱਧੇ ਘੰਟੇ ਦੀ ਕੱਢੀ ਬ੍ਰੇਕ, ਅੱਧੇ ਘੰਟੇ ਦੀ ਬ੍ਰੇਕ ਤੋਂ ਬਾਅਦ ਚ ਆਪਾਂ ਆ ਗਏ ਸਿੱਧਾ ਇੱਥੇ ਤੇਲ ਪਾਉਣ ਤੋਂ ਬਾਅਦ। ਤੇਲ ਪਾਉਣ ਤੇ ਤਾਂ ਆਪਾਂ ਨੂੰ ਮੈਨੂੰ ਲੱਗਦਾ ਪੰਜ ਛੇ ਮਿੰਟ ਹੀ ਮਸਾਂ ਲੱਗੇ, ਕਿਉਂਕਿ ਅੱਧਾ ਟੈਂਕੀ ਉੱਡਿਆ ਸੀ। ਸੋ ਤੇਲ ਪਾਉਣ ਤੇ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਿਆ। ਹੁਣ ਚੱਕਰ ਇਹ ਆ, ਦਸ ਵਜੇ ਦੀ ਅਪਾਇੰਟਮੈਂਟ ਸੀ, ਟਾਈਮ ਹੁਣ ਕਾਫੀ ਆਪਾਂ ਲੇਟ ਹੋ ਗਏ ਆ, ਪੰਜ ਵੱਜ ਕੇ ਪੰਤਾਲੀ ਮਿੰਟ ਹੋ ਗਏ ਆ। ਤੇ ਦੇਖਦੇ ਆ ਆਪਾਂ ਨੂੰ ਹੁਣ ਲੋਡ ਕਰਦੇ ਆ ਕਿ ਨਹੀਂ ਕਰਦੇ ਆ। ਜੇ ਕਰਦੇ ਨੇ ਤੇ ਬਾਹਲੀ ਵਧੀਆ ਗੱਲ ਆ, ਜੇ ਨਹੀਂ ਕਰਨਗੇ ਤੇ ਫਿਰ ਆਪਾਂ ਇੱਥੇ ਵੇਟ ਕਰ ਲਾਂਗੇ, ਡਿਸਪੈਚ ਨੂੰ ਦੱਸਾਂਗੇ ਕਿ ਬਈ ਆਹ ਚੱਕਰ ਆ, ਦੱਸੋ ਹੁਣ ਕੀ ਹਿਸਾਬ ਕਿਤਾਬ ਆ। ਬਾਕੀ ਤੁਸੀਂ ਵਿਊ ਚੈੱਕ ਕਰੋ, ਵਿਊ ਕਿੰਨਾ ਸੋਹਣਾ, ਵਿਊ ਵਾਲੇ ਤਾਂ ਚੱਬ ਕੱਢੇ ਪਏ ਆ, ਲੋਕੇਸ਼ਨ ਹੀ ਬੜੀ ਖਤਰਨਾਕ ਜਗ੍ਹਾ ਤੇ ਆ।
ਲਓ ਬਈ, ਆਪਣੀ ਵਾਰੀ ਆ ਗਈ ਆ। ਮੈਨੂੰ ਆਸ ਆ ਕਿ ਇਹ ਆਪਾਂ ਨੂੰ ਇੱਥੇ ਬਰੰਗ ਚਿੱਠੀ ਵਾਂਗੂ ਨਹੀਂ ਭੇਜਣਗੇ, ਕਹਿ ਦੇਣ ਕਿ ਸਿੱਧੂ ਸਾਹਿਬ ਤੁਸੀਂ ਲਾਓ ਡੌਕ ਤੇ, ਅਸੀਂ ਤੁਹਾਨੂੰ ਰਾਈਟ ਵੇ ਅਨਲੋਡ ਕਰਦੇ ਹਾਂ ਤੇ ਤੁਸੀਂ ਆਪਦਾ ਗਾਂਹ ਚੱਲਦੇ ਬਣੋ।
ऐसे तो नहीं होता है।
ਪੇਪਰ ਕਿੱਥੇ ਗਏ? ਅਰੇ ਪੇਪਰ ਦੇਖਤੇ हैं क्या बनता है ਮੇਰੇ ਦੋਸਤੋ। ਲਓ ਵੀ ਮਿੱਤਰੋ, ਕੰਮ ਬਣ ਗਿਆ, ਆਪਾਂ ਨੂੰ ਡੋਰ ਮਿਲ ਗਿਆ ਅਠੱਤੀ। ਹੁਣ ਆਪਾਂ ਦਵਾ ਦਵ ਅਨਲੋਡ ਹੋ ਜਾਵਾਂਗੇ ਤੇ ਹੁਣ ਆਪਾਂ ਅਨਲੋਡ ਹੋ ਕੇ ਚੱਲਾਂਗੇ ਜਿਮ। ਜਿਮ ਤੋਂ ਬਾਅਦ ਚ ਆਪਾਂ ਮੈਨੂੰ ਲੱਗਦਾ ਜੇ ਜਿਮ 'ਚ ਜਗ੍ਹਾ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਆਪਾਂ ਇੱਥੇ ਵਾਪਸ ਆ ਕੇ ਫਿਰ ਸੌਂ ਜਾਣਾ। ਆ ਰਿਹਾ ਡੋਰ ਅਠੱਤੀ, ਆਪਾਂ ਇੱਥੇ ਲਾਉਨੇ ਬੈਕ, ਕਰਾਉਨੇ ਅਨਲੋਡ ਤੇ ਨਿਕਲਦੇ ਬਹਿ ਬਹਿ ਕੇ। ਆਪਣਾ ਟਰੱਕ ਲੱਗਾ ਉਹ ਡੌਕ ਦੇ ਉੱਤੇ, ਬੱਤੀ ਹਜੇ ਹਰੀ ਆ, ਜਦੋਂ ਬੱਤੀ ਹੋਊਗੀ ਰੈੱਡ, ਇਹਦਾ ਮਤਲਬ ਕਿ ਉਹਨਾਂ ਨੇ ਲਾਉਣਾ ਸ਼ੁਰੂ ਕਰਤਾ ਤੇ ਆਪਾਂ ਵੇਟ ਕਰਦੇ ਹਾਂ ਕਦੋਂ ਬੱਤੀ ਦੁਬਾਰੇ ਹਰੀ ਹੁੰਦੀ ਆ, ਫਿਰ ਆਪਾਂ ਇੱਥੋਂ ਗੁੱਡ ਟੂ ਗੋ ਹੋ ਜਾਵਾਂਗੇ। ਇੱਥੋਂ ਦਸ ਪੰਦਰਾਂ ਮਿੰਟ ਦੇ ਉੱਤੇ ਇੱਕ ਜਿਮ ਆ, ਸੋ ਮੇਰਾ ਇਰਾਦਾ ਕਿ ਉਹ ਜਿਮ ਜਾ ਕੇ ਉਹ ਜਿਮ ਜਾ ਕੇ ਜਿਮ ਲਾਉਨੇ ਆ, ਨਾਲੇ ਸ਼ਾਵਰ ਸ਼ੂਵਰ ਲੈਨੇ ਆ, ਫਿਰ ਜੇ ਉੱਥੇ ਜਗ੍ਹਾ ਮਿਲ ਗਈ ਉੱਥੇ ਰੁਕ ਜਾਂਗੇ, ਨਹੀਂ ਤਾਂ ਇੱਥੇ ਆ ਜਾਂਗੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਸੋ ਬਣੇ ਰਹੋ ਵਲੌਗ ਦੇ ਨਾਲ, ਦੇਖਦੇ ਹਾਂ ਕੀ ਬਣਦਾ, ਕਿੰਨੇ ਟਾਈਮ 'ਚ ਫ੍ਰੀ ਕਰਦੇ ਆ। ਛੇ ਵੱਜ ਗਏ ਆ, ਦੇਖਦੇ ਹਾਂ ਕਿੰਨੇ ਵਜੇ ਫ੍ਰੀ ਕਰਦੇ ਆ। ਹਾਂਜੀ ਬਾਈ, ਆਪਾਂ ਹੁਣ ਪਹੁੰਚ ਗਏ ਆ ਪਲੈਨਟ ਫਿਟਨੈਸ ਦੇ ਪਿੱਛੇ। ਆ ਦੇਖੋ ਬਾਹਰ ਹਿਸਾਬ ਕਿਤਾਬ, ਤੇ ਪਲਾਜ਼ੇ ਦੀ ਬੈਕ ਸਾਈਡ ਤੇ ਆਪਾਂ ਰੁਕ ਗਏ ਆ ਆ ਕੇ। ਆਪਾਂ ਖੜਾਦਾ ਬਾਈ ਆਪਣਾ ਟਰੱਕ। ਹੁਣ ਚੱਲਦੇ ਆ ਜਿਮ ਵੱਲ ਨੂੰ ਤੇ ਜਿਮ ਜੁਮ ਲਾ ਕੇ ਸ਼ਾਵਰ ਲੈ ਕੇ ਤੇ ਫਿਰ ਆਪਾਂ ਸੌਂ ਜਾਂਗੇ ਤੇ ਬਾਅਦ ਚ ਸਵੇਰ ਉੱਠ ਕੇ ਦੇਖਦੇ ਆ ਜੇ ਪਿਕਅਪ ਵਗੈਰਾ ਹੁੰਦੀ ਆ। ਹੋ ਜਾਣੀ ਚਾਹੀਦੀ ਆ ਟਾਈਮ ਸਿਰ, ਵੈਸੇ ਮੇਰੀ ਬੁੱਕ ਜਲਦੀ ਚੱਲਦੀ ਆ, ਸੋ ਸਵੇਰ ਜਦੋਂ ਪਿਕਅਪ ਆਊਗੀ ਉਦੋਂ ਆਪਾਂ ਇੱਥੋਂ ਉੱਠ ਕੇ ਤੁਰ ਪਾਂ। ਜਿਮ ਕਾਫੀ ਬਿਜ਼ੀ ਆ, ਪਲਾਜ਼ਾ ਭਰਿਆ ਹੋਇਆ, ਪਰ ਇਦਾਂ ਕਿ ਇੱਥੇ ਜਿਮ ਤੋਂ ਇਲਾਵਾ ਹੋਰ ਵੀ ਬਹੁਤ ਚੀਜ਼ਾਂ ਹੈਗੀਆਂ, ਤਾਂ ਹੋ ਸਕਦਾ ਉਹਨਾਂ ਕਰਕੇ ਵੀ ਪਲਾਜ਼ਾ ਭਰਿਆ ਹੋਵੇ।
ਹਾਂਜੀ ਮਿੱਤਰੋ, ਜਿਮ ਜੁਮ ਆਪਾਂ ਲਾ ਲਈ ਆ ਤੇ ਜਿਮ ਵਾਲੇ ਬਾਈ ਨੂੰ ਪੁੱਛਿਆ ਸੀ ਵੀ ਟਰੱਕ ਪਾਰਕ ਕੀਤਾ, ਕੋਈ ਚੱਕਰ ਤਾਂ ਨਹੀਂ? ਉਹ ਕਹਿੰਦਾ ਚੱਕਰ ਹੀ ਚੱਕਰ ਆ। ਉਹ ਕਹਿੰਦਾ ਵੀ ਇਹ ਪਾਰਕਿੰਗ ਦੇ ਵਿੱਚ ਤੂੰ ਟਰੱਕ ਪਾਰਕ ਨਹੀਂ ਲਾ ਸਕਦਾ, ਕਿਸੇ ਵੀ ਟਾਈਮ ਤੇਰਾ ਟਰੱਕ ਟੋ ਹੋ ਸਕਦਾ। ਸੋ ਹੁਣ ਮੈਂ ਕਨਫਿਊਜ਼ ਆ ਕਿ ਮੈਂ ਇੱਥੋਂ ਟਰੱਕ ਕੱਢਾਂ ਕਿ ਇੱਥੇ ਲੱਗਾ ਰਹਿਣ ਦਾ, ਮੈਨੂੰ ਕੁਝ ਨਹੀਂ ਸਮਝ ਲੱਗ ਰਹੀ। ਸੋ ਹੁਣ ਮੈਂ ਜਿਮ ਚੋਂ ਬਾਹਰ ਆਇਆ, ਟਰੱਕ ਤਾਂ ਆਪਣਾ ਉਹ ਖੜਾ ਵਾ, ਉਹ ਪਰ ਮੈਨੂੰ ਕੋਈ ਚੱਕਰ ਲੱਗਿਆ ਨਹੀਂ ਹਜੇ ਤੱਕ। ਦੇਖਦੇ ਆ ਬਾਕੀ ਹੁਣ ਕੀ ਹਿਸਾਬ ਕਿਤਾਬ ਆ। ਹਜੇ ਤੱਕ ਕੋਈ ਆਇਆ ਨਹੀਂ। ਉਹ ਕਹਿੰਦਾ ਹਰੇਕ ਦੋ ਘੰਟੇ ਬਾਅਦ ਕੋਈ ਨਾ ਕੋਈ ਇੱਥੇ ਆਉਂਦਾ ਵਾ। ਮਤਲਬ ਕਿ ਦੱਸਿਆ ਤਾਂ ਸੀ ਟਰੱਕ ਸਾਫ਼ ਕਰਨ ਆਇਆ, ਕਹਿੰਦਾ ਪਤਾ ਨਹੀਂ, I don't know brother. Vlog ਨੂੰ ਕਰਦੇ ਆ ਇੱਥੇ ਖਤਮ, ਕੱਲ ਨੂੰ ਦੇਖਦੇ ਆ ਕੀ ਬਣਦਾ। ਚਲੋ ਜੀ, ਮਿਲਦੇ ਆ, ਧਿਆਨ ਰੱਖਿਓ ਸਾਰੇ ਜਣੇ ਆਪਦਾ ਤੇ ਸਬਸਕ੍ਰਾਈਬ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਚੈਨਲ ਨੂੰ। Thank you.
ਖਤਮ, bye bye, tata, good bye, ਗਿਆ।